ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਕਰਤਾਰ ਸਿੰਘ ਦੁੱਗਲ ਦੀ ਲਿਖੀ ਹੋਈ ਕਹਾਣੀ ਜੀਨਤ ਆਪਾ ਪੜਾਂਗੇ। ਜੀਨਤ ਆਪਾ ਇੱਕ ਬਹੁਤ ਹੀ ਫੇਮਸ ਕਹਾਣੀ ਹੈ ਜਿਹੜੀ ਕਿ ਪੰਜਾਬੀ ਦੇ I C S E board ਦੇ ਸਿਲੇਬਸ ਦੇ ਵਿੱਚ ਲੱਗੀ ਹੋਈ ਹੈ। ਜੀਨਤ ਆਪਾ ਲਈ ਜਿਹੜੀ ਇਹ ਕਹਾਣੀ ਲਿਖੀ ਹੈ, ਇਹ ਇੱਕ ਤਰ੍ਹਾਂ ਉਹਦੇ ਭਰਾ ਵੱਲੋਂ ਸੰਬੋਧਿਤ ਹੋ ਕੇ ਲਿਖੀ ਗਈ ਹੈ। ਉਹਦਾ ਭਰਾ ਦੱਸਦਾ ਹੈ ਕਿ ਜਿਹੜੀ ਜੀਨਤ ਆਪਾ ਉੱਚੇ ਲੰਬੇ ਕੱਦ ਵਾਲੀ, ਸੋਹਣੀ ਸੁਨੱਖੀ, ਲੰਬੇ ਵਾਲਾਂ ਵਾਲੀ, ਬਹੁਤ ਹੀ ਖੂਬਸੂਰਤ ਕੁੜੀ ਸੀ। ਉਹਦੇ ਗੱਲਾਂ ਤੋਂ ਲਾਲੀ ਚੋ ਚੋ ਪੈਂਦੀ ਸੀ ਤੇ ਉਹ ਖਿੜਖਿੜ ਹੱਸਦੀ ਸੀ ਤਾਂ ਸਾਰੇ ਮੁਹੱਲੇ ਵਿੱਚ ਉਹਦੀ ਆਵਾਜ਼ ਆਉਂਦੀ ਸੀ। ਆਂਢ ਗੁਆਂਢ ਦੇ ਲੋਕ ਚਾਰੋਂ ਪਾਸੇ ਉਹਨੂੰ ਜੀਨਤ ਜੀਨਤ ਕਰਕੇ ਪੁਕਾਰਦੇ ਰਹਿੰਦੇ। ਉਹ ਜਿਹੜੇ ਵੀ ਵਿਹੜੇ ਵਿੱਚ ਜਾਂਦੀ, ਉੱਥੇ ਖੁਸ਼ੀਆਂ ਬਖੇਰਦੀ। ਲੋਕੀ ਉਹਦੀਆਂ, ਜਦੋਂ ਵੀ ਉਹ ਕਿਸੇ ਦੇ ਘਰੇ ਜਾਂਦੀ ਤਾਂ ਲੋਕ ਉਹਦੀਆਂ ਖਾਤਰਾਂ ਕਰਦੇ। ਕੋਈ ਉਹਦੇ ਲਈ ਬੇਰ ਲੁਕੋ ਕੇ ਰੱਖਦਾ, ਕੋਈ ਜੀਨਤ ਨੂੰ ਭੁੱਜੇ ਹੋਏ ਸੱਤੂ ਦਿੰਦਾ, ਅਤੇ ਕਿਉਂਕਿ ਜੀਨਤ ਨੂੰ ਬੇਰ ਅਤੇ ਸੱਤੂ ਬਹੁਤ ਪਸੰਦ ਸੀ। ਅਤੇ ਜੇ ਕਿਸੇ ਦੇ ਘਰੇ ਮੱਝ ਜਾਂ ਗਾਂ ਸੂੰਦੀ ਤਾਂ ਮੱਝ ਅਤੇ ਗਾਂ ਦੇ ਪਹਿਲੇ ਦੁੱਧ ਦੀ ਜਿਹੜੀ ਹੁੰਦੀ ਆ ਉਹ ਬੌਲੀ ਬਣਾਈ ਜਾਂਦੀ ਆ, ਤਾਂ ਉਹ ਕਿਸੇ ਨਾ ਕਿਸੇ ਦੇ ਘਰ ਤੋਂ ਜਿਹੜੀ ਬੌਲੀ ਸੀ ਉਹ ਜੀਨਤ ਲਈ ਆਉਂਦੀ ਰਹਿੰਦੀ। ਜੀਨਤ ਉਹ ਕੁੜੀ ਸੀ ਜਿੱਥੇ ਵੀ ਜਾਂਦੀ ਸੀ ਉਹ ਖੁਸ਼ੀਆਂ ਖਲੇਰਦੀ ਸੀ। ਉਹ ਕਿੰਨਾ ਹੀ ਉੱਚਾ ਹੱਸਦੀ ਸੀ ਅਤੇ ਕਿੰਨਾ ਉੱਚਾ ਗਾਉਂਦੀ ਸੀ। ਲੋਕ ਉਹਦੇ ਗਾਉਣ ਦੀਆਂ ਆਵਾਜ਼ਾਂ ਕੰਧਾਂ ਨੂੰ ਕੰਨਾਂ ਕੰਧਾਂ ਨਾਲ ਕੰਨ ਲਾ ਲਾ ਸੁਣਦੇ ਸੀ। ਉਹਦੇ ਪਿਓ ਦੀ ਹਵੇਲੀ, ਉਹਦਾ ਪਿਓ ਪਿੰਡ ਦਾ ਨੰਬਰਦਾਰ ਸੀ, ਸੋ ਉਹਦੇ ਪਿਓ ਦੀ ਹਵੇਲੀ ਨੂੰ ਲੋਕਾਂ ਨੇ ਜੀਨਤ ਦੀ ਹਵੇਲੀ ਸੱਦਣਾ ਸ਼ੁਰੂ ਕਰ ਦਿੱਤਾ ਸੀ। ਪਹਿਲਾਂ ਲੋਕ ਉਹਦੇ ਪਿਓ ਦੀ ਹਵੇਲੀ ਨੂੰ ਨੰਬਰਦਾਰ ਦੀ ਹਵੇਲੀ ਕਹਿੰਦੇ ਸੀ, ਪਰ ਹੁਣ ਲੋਕਾਂ ਨੇ ਉਹਨੂੰ ਜੀਨਤ ਦੀ ਹਵੇਲੀ ਕਹਿਣਾ ਸ਼ੁਰੂ ਕਰ ਦਿੱਤਾ ਸੀ।
ਤੇ ਫਿਰ ਜੀਨਤ ਦੀ ਜ਼ਿੰਦਗੀ ਦੇ ਵਿੱਚ ਮੋੜ ਆਇਆ।
ਉਹ ਬਹੁਤ ਪਿਆਰਾ ਗਾਉਂਦੀ, ਨੱਚਦੀ, ਖੁਸ਼ੀਆਂ ਖਲੇਰਦੀ ਅਤੇ ਖਿੜਖਿੜ ਹੱਸਣ ਦੀ ਉਹਦੀ ਆਦਤ ਸੀ।
ਜਿਨ ਜੀਨਤ ਦਾ ਵਿਆਹ ਕਰ ਦਿੱਤਾ ਗਿਆ। ਇੰਝ ਲੱਗਾ ਜਿਵੇਂ ਅਰਸ਼ਾਂ ਵਿੱਚ ਉੱਡ ਰਹੇ ਕਿਸੇ ਪੰਛੀ ਨੂੰ ਧਰਤੀ 'ਤੇ ਪਟਕਾ ਦਿੱਤਾ।
ਜਦੋਂ ਹੱਸਦੀ ਸੀ, ਐਂ ਲੱਗਦਾ ਸੀ ਜਿਵੇਂ ਉਹਦੀਆਂ ਗੱਲਾਂ ਦੇ ਵਿੱਚੋਂ ਲਹੂ ਚੋਣ ਲੱਗ ਪਿਆ ਹੋਵੇ।
ਜੀਨਤ, ਇਹ ਉਸ ਪੁਰਾਣੇ ਸਮੇਂ ਦੀ ਕਹਾਣੀ ਹੈ ਜਦੋਂ ਕੁੜੀਆਂ ਨੂੰ ਕੁਝ ਵੀ ਬੋਲਣ ਦੀ ਆਜ਼ਾਦੀ ਨਹੀਂ ਸੀ, ਤਾਂ ਜੀਨਤ ਨੇ ਵੀ ਇੱਕ ਵੀ ਬੋਲ ਮੂੰਹੋਂ ਨਹੀਂ ਕੱਢਿਆ।
ਉਹਦੀਆਂ ਗੱਲਾਂ ਇੰਨੀ ਲਾਲੀ ਮਾਰਦੀਆਂ, ਬੜੀ ਪਿਆਰੀ ਲੱਗਦੀ। ਉਹਨੂੰ ਦੇਖ ਕੇ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਕੋਈ ਉੱਡਦਾ ਹੋਇਆ ਪੰਛੀ ਹੋਵੇ।
ਉਸ ਟਾਈਮ ਕੁੜੀ ਅਤੇ ਮੁੰਡਾ ਇੱਕ ਦੂਜੇ ਨੂੰ ਦੇਖਦੇ ਨਹੀਂ ਸੀ ਹੁੰਦੇ। ਕੁੜੀ ਨੂੰ ਸਿਰਫ ਆਲੇ ਦੁਆਲੇ ਦੀਆਂ ਕੁੜੀਆਂ ਬੁੜੀਆਂ ਤੋਂ ਹੀ ਪਤਾ ਚੱਲਦਾ ਸੀ ਕਿ ਹਾਂਜੀ ਉਹਦਾ ਘਰ ਵਾਲਾ ਕਿਸ ਤਰ੍ਹਾਂ ਸਾ। ਤਾਂ ਜੀਨਤ ਨੇ ਸੁਣਿਆ ਕਿ ਉਹਦਾ ਪਤੀ ਕਿਸ ਤਰ੍ਹਾਂ ਦਾ ਹੈ, ਤਾਂ ਉਹਦੇ ਉਹਦੇ ਬੁੱਲੀਆਂ ਤੋਂ ਹਾਸੇ ਉੱਡ ਗਏ, ਕਿਉਂਕਿ ਉਹ ਜਿਹੜਾ ਮੁੰਡਾ ਸੀ ਉਹ ਦਾਦੇ ਪਰੋਤਾ ਸੀ, ਉਹਦਾ ਪਤੀ ਵੱਡੀ ਉਮਰ ਦਾ ਸੀ। ਜੀਨਤ ਨੇ ਸੁਣਿਆ ਤਾਂ ਉਹਦੀਆਂ ਬੁੱਲੀਆਂ ਤੋਂ ਹਾਸੇ ਹੀ ਝੜ ਗਏ, ਉਹਦੇ ਗੀਤ ਹੀ ਝੜ ਗਏ, ਉਹਦੀਆਂ ਅੱਖਾਂ ਵਿੱਚੋਂ ਰੌਣਕ ਖਤਮ ਹੋ ਗਈ। ਪਰ ਉਹ ਮੂੰਹ ਸਿਰ ਵਲੇਟ ਕੇ ਬਾਬਲ ਦੀ ਵੇ ਹਵੇਲੀ ਦੇ ਵਿੱਚੋਂ ਨਿਕਲ ਗਈ। ਉਹਨੇ ਇੱਕ ਵਾਰ ਵੀ ਆਪਦੇ ਬਾਪ ਨੂੰ ਇਹ ਨਹੀਂ ਕਿਹਾ ਕਿ ਮੇਰਾ ਇਸ ਦਹਾਜੂ ਦੇ ਨਾਲ ਵਿਆਹ, ਇਸ ਬੁੱਢੇ ਦੇ ਨਾਲ ਕਿਉਂ ਵਿਆਹ ਕਰ ਰਹੇ ਹੋ, ਕਿਉਂਕਿ ਜੀਨਤ ਨੇ ਆਪਣੇ ਪਿਓ ਦੀ ਗੱਲ ਨੂੰ ਚੁੱਪਚਾਪ ਸਵੀਕਾਰ ਕਰ ਲਿਆ ਤੇ ਉਸ ਹਵੇਲੀ ਦੇ ਵਿੱਚੋਂ ਉਹਦਾ ਵਿਆਹ ਕਰ ਦਿੱਤਾ ਗਿਆ।
ਜੀਨਤ ਦਾ ਭਰਾ ਦੱਸਦਾ ਹੈ ਕਿ ਜੀਨਤ ਬਹੁਤ ਹੀ ਵਧੀਆ ਭੈਣ ਸੀ। ਜਦੋਂ ਰਾਤ ਭਰ ਉਹਦਾ ਭਰਾ ਭਰਾ ਨੂੰ ਚੰਗੀਆਂ ਲੱਗਦੀਆਂ ਸੀ ਨਟਾਂ ਦੀ ਰਾਸ ਨਟਾਂ ਦੀਆਂ ਨ ਨੌਟੰਕੀਆਂ ਜਾਂ ਕਵਾਲਾਂ ਦੀਆਂ ਕਵਾਲੀਆਂ, ਉਹਦਾ ਜੀਅ ਕਰਦਾ, ਜਾਂ ਖਾਨਾ ਬਦੋਸ਼ ਵਾਲੇ ਝੁੱਗੀਆਂ ਵਾਲੇ ਜਿਹੜੇ ਰਾਤ ਨੂੰ ਸਿੱਥਾਂ ਲਾ ਕੇ ਪੱਟੀਆਂ ਜਾਮਣ ਵਾਲੀਆਂ ਉਹ ਪ੍ਰੋਗਰਾਮ ਕਰਦੇ, ਤਾਂ ਉਹਦੇ ਭਰਾ ਦਾ ਦਿਲ ਕਰਦਾ ਕਿ ਮੈਂ ਸਾਰੀਆਂ ਚੀਜ਼ਾਂ ਨੂੰ ਦੇਖਾਂ। ਤਾਂ ਜੀਨਤ ਪੋਲੇ ਜਿਹੇ ਉਹਨੂੰ ਹਵੇਲੀ 'ਚੋਂ ਕੱਢ ਦਿੰਦੀ ਅਤੇ ਸ਼ੇਰਵਾਨੀ ਅਤੇ ਸ਼ੇਰਵਾਨੀ ਦੇ ਵਿੱਚ ਪੰਜਾਂ ਦਾ ਨੋਟ ਉਹਨੂੰ ਖਿੜਕੀ ਦੇ ਵਿੱਚੋਂ ਉੱਪਰ ਦੀ ਸਿੱਟ ਦਿੰਦੀ। ਤਾਂ ਉਹ ਸਾਰੇ ਪੈਸੇ ਜੀਨਤ ਦੇ ਕਮਾਈ ਹੁੰਦੀ ਸੀ, ਜਿਹੜੀ ਕਿ ਉਸਨੇ ਜੋੜ ਜੋੜ ਕੇ ਬੱਚਤ ਕਰਕੇ ਬਣਾਏ ਹੁੰਦੇ ਸੀ, ਜੋੜੇ ਹੁੰਦੇ ਸੀ। ਉਹ ਪੈਸੇ ਉਹ ਆਪਣੇ ਭਰਾ ਨੂੰ ਦੇ ਦਿੰਦੀ, ਕਿਉਂਕਿ ਉਹਦਾ ਭਰਾ ਹੁਣ ਜਵਾਨ ਹੋ ਰਿਹਾ ਸੀ ਅਤੇ ਉਹਨੂੰ ਸੀ ਕਿ ਉਹਦਾ ਭਰਾ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਐਸ਼ ਕਰੇ, ਖੁੱਲ੍ਹਾ ਖਾਵੇ ਪੀਵੇ ਅਤੇ ਉਹਨਾਂ ਦੇ ਨਾਲ ਘੁੰਮੇ। ਸੋ ਉਹ ਇੱਕ ਚੰਗੀ ਭੈਣ ਸੀ ਜਿਹੜੀ ਆਪਣੇ ਜਵਾਨ ਹੋ ਰਹੇ ਵੀਰ ਦੀ ਖੁਸ਼ੀ ਦੇ ਲਈ ਆਪਣੇ ਮਾਂ ਬਾਪ ਦੇ ਖਿਲਾਫ ਜਾ ਕੇ ਵੀ ਉਹਦੇ ਉਹਨੂੰ ਉਹਦਾ ਚਾਅ ਪੂਰਾ ਕਰਦੀ ਸੀ।
ਜੀਨਤ ਇੱਕ ਚੰਗੀ ਧੀ ਸੀ, ਉਹਦੇ ਵਰਗੀ ਕੋਈ ਧੀ ਵੀ ਨਹੀਂ ਹੋਣੀ, ਕਿਉਂਕਿ ਉਹਦੇ ਅੱਬਾ ਨੇ ਜਿੱਥੇ ਵੀ ਉਹਦੇ ਲਈ ਸਾਕ ਤੈਅ ਕੀਤਾ, ਉਹਨੇ ਚੁੱਪਚਾਪ ਉੱਥੇ ਰਿਸ਼ਤਾ ਮਨਜ਼ੂਰ ਕਰ ਲਿਆ। ਭਾਵੇਂ ਉਹਦਾ ਘਰ ਵਾਲਾ ਜਿਹੜਾ ਸੀ ਦਾਦੇ ਪੋਤਰਾ ਸੀ, ਭਾਵ ਵੱਡੀ ਉਮਰ ਦਾ ਸੀ, ਉਹਦੇ ਪਿਓ ਤੋਂ ਵੀ ਵੱਡੀ ਉਮਰ ਦਾ ਸੀ, ਪਰ ਫਿਰ ਵੀ ਜੀਨਤ ਨੇ ਆਪਣੇ ਅੱਬਾ ਦੀ ਰਜ਼ਾ ਨੂੰ ਸਿਰ ਮੱਥੇ 'ਤੇ ਮੰਨ ਲਿਆ। ਉਹਨੇ ਉਹਦਾ ਜਿਹੜਾ ਘਰ ਵਾਲਾ ਸੀ, ਉਹ ਉਹਦੇ ਤੋਂ ਕੱਦ ਵਿੱਚ ਅੱਧਾ ਸੀ। ਮਿੱਠਾ ਖਾ ਖਾ ਕੇ ਉਹਦੇ ਦੰਦ ਖੋਪੇ ਗਏ ਸੀ, ਅੱਖਾਂ ਵੀ ਚੁੰਨੀਆਂ ਸੀ, ਅਨਪੜ੍ਹ ਸੀ, ਚਾਹੇ ਉਹਨੇ ਚਾਰ ਜਮਾਤਾਂ ਵੀ ਪਾਸ ਨਹੀਂ ਸੀ ਕੀਤੀਆਂ, ਪਰ ਉਹਦੀਆਂ ਅੱਖਾਂ ਦੀ ਨਿਗਾਹ ਬੜੀ ਕਮਜ਼ੋਰ ਸੀ। ਸਾਰਾ ਦਿਨ ਵਿਹਲਾ ਫਿਰਦਾ ਸੀ, ਆਪਣੇ ਪਿਓ ਦੀ ਜ਼ਮੀਨ ਨੂੰ ਕੁਤਰ-ਕੁਤਰ ਖਾਂਦਾ, ਦਾਰੂ ਪੀ ਕੇ ਗਲੀਆਂ ਵਿੱਚ ਫਿਰਨਾ, ਸਿਗਰਟਾਂ ਪੀਣੀਆਂ, ਧੂੰਏਂ ਦੇ ਗੋਲ ਚੱਕਰ ਬਣਾਉਣੇ, ਬਸ ਇਹੀ ਕੰਮ ਸੀ ਉਹਦਾ। ਜੀਨਤ ਨੇ ਕਦੇ ਵੀ ਇੱਕ ਸ਼ਿਕਾਇਤ ਦਾ ਬੋਲ ਨਹੀਂ ਸੀ ਮੂੰਹੋਂ ਬੋਲਿਆ ਤੇ ਨਾ ਕੋਈ ਫਰਿਆਦ ਕੀਤੀ ਸੀ। ਉਹਦੀਆਂ ਇੱਕ ਹੰਝੂ ਵੀ ਉਹਦੀਆਂ ਪਲਕਾਂ ਦੇ ਵਿੱਚ ਨਹੀਂ ਸੀ ਆਇਆ। ਉਹਦੇ ਅੱਬਾ ਨੇ ਉਹਨੂੰ ਕਲਾਵੇ ਵਿੱਚ ਲੈ ਕੇ ਡੋਲੇ ਵਿੱਚ ਪਾ ਦਿੱਤਾ ਤਾਂ ਜੀਨਤ ਚੁੱਪ ਚਪੀਤੇ ਡੋਲੇ ਵਿੱਚ ਬੈਠ ਗਈ ਤੇ ਆਪਣੇ ਸਹੁਰੇ ਘਰ ਪਹੁੰਚ ਗਈ ਤੇ ਉਹਨੇ ਕਦੇ ਕੋਈ ਸ਼ਿਕਵਾ, ਕੋਈ ਸ਼ਿਕਾਇਤ ਨਾ ਕੀਤੀ।
ਸਮਾਂ ਲੰਘਿਆ, ਜੀਨਤ ਦੇ ਘਰ ਇੱਕ ਬੱਚਾ ਪੈਦਾ ਹੋਇਆ, ਅਗਲੇ ਸਾਲ ਹੋਰ, ਅਗਲੇ ਸਾਲ ਹੋਰ ਇੱਕ ਲੜਕਾ, ਫਿਰ ਹਰ ਵਰ੍ਹੇ ਜੀਨਤ ਦੇ ਬੱਚੇ ਹੁੰਦੇ। ਤਾਂ ਇਸ ਤਰ੍ਹਾਂ ਬੱਚਿਆਂ ਦੇ ਨਾਲ ਜੀਨਤ ਦਾ ਵਿਹੜਾ ਭਰ ਗਿਆ ਅਤੇ ਸੱਤ ਬੱਚੇ ਹੋਏ ਅਤੇ ਬੱਚਿਆਂ ਦੀ ਖਲਜਣ ਵਿੱਚ ਜੀਨਤ ਕਿੰਨਾ ਚਿਰ ਆਪਣੇ ਅੱਬਾ ਦੇ ਵੀ ਫੇਰਾ ਨਾ ਮਾਰਦੀ। ਕਈ ਕਈ ਵਰ੍ਹੇ ਗੁਜ਼ਰ ਜਾਂਦੇ, ਉਹ ਬਹੁਤ ਉਧਰਦਾ ਤਾਂ ਉਹਦਾ ਅੱਬਾ ਉਹਨੂੰ ਜਾ ਕੇ ਮਿਲ ਆਉਂਦਾ। ਜੀਨਤ ਇੱਕ ਬਹੁਤ ਚੰਗੀ ਮਾਂ ਸੀ। ਸੱਤ ਦੇ ਸੱਤ ਬੱਚੇ ਬਹੁਤ ਹੀ ਸਾਫ਼ ਸੁਥਰੇ ਬੱਚੇ ਸਨ। ਜੀਨਤ ਦੇ ਬੱਚੇ ਸਾਫ਼ ਸੁਥਰੇ ਅਤੇ ਬਿਲਕੁਲ ਉਹਦੀ ਨੁਹਾਰ, ਸੋਹਣੇ, ਉੱਚੜੇ ਪੁੱਚੜੇ, ਬਿਲਕੁਲ ਜੀਨਤ ਵਰਗੇ। ਪੜ੍ਹਨ ਵਾਲੇ ਪੜ੍ਹਨ ਵਿੱਚ ਸਭ ਤੋਂ ਅੱਗੇ, ਖੇਡਣ ਵਾਲੇ ਖੇਡਣ ਵਿੱਚ ਸਭ ਤੋਂ ਅੱਗੇ। ਨਿੱਕੀ ਕੁੜੀ ਉਹਦੀ, ਜਿਹੜੀ ਕੁੱਛੜਲੀ ਕੁੜੀ ਸੀ ਸਭ ਤੋਂ ਛੋਟੀ, ਉਹ ਤਾਂ ਐਂ ਲੱਗਦੀ ਸੀ ਜਿਵੇਂ ਗੁੱਡੀ ਹੋਵੇ। ਸਭ ਤੋਂ ਛੋਟੀ, ਸਭ ਤੋਂ ਪਿਆਰੀ, ਖਿਡੌਣੇ ਦਾ ਖਿਡੌਣਾ। ਉਹਦੇ ਬੱਚਿਆਂ ਦੇ ਵਿੱਚ ਉੱਠਣ ਬੈਠਣ ਦਾ ਸਲੀਕਾ ਵੀ ਬਹੁਤ ਸੀ, ਗੱਲ ਕਰਨ ਦਾ ਵੀ ਸਲੀਕਾ ਸੀ। ਆਂਢ ਗੁਆਂਢ ਵਾਲੇ ਸਾਰੇ ਮੂੰਹ ਵਿੱਚ ਉਂਗਲਾਂ ਪਾ ਕੇ ਦੇਖਦੇ ਕਿ ਕਿਸੇ ਇੱਕ ਵੀ ਬੱਚੇ ਨੂੰ ਇਸ ਤਰ੍ਹਾਂ ਨਹੀਂ ਸੀ ਕਿ ਬੋਲਣ ਦਾ ਸਲੀਕਾ ਨਾ ਹੋਵੇ। ਸਭ ਬਹੁਤ ਵਧੀਆ ਬੱਚੇ ਸੀਗੇ। ਜੀਨਤ ਉਹਨਾਂ ਦੇ ਖਾਣ ਪੀਣ ਦਾ ਧਿਆਨ ਰੱਖਦੀ, ਜੇ ਕਿਸੇ ਦਾ ਮੱਥਾ ਤੱਤਾ ਹੁੰਦਾ ਉਹਨੂੰ ਫਟਾਫਟ ਦਵਾ ਦਾਰੂ ਕਰਦੀ। ਉਹ ਹੱਥ ਅੱਡ ਅੱਡ ਕੇ ਦੁਆਵਾਂ ਕਰਦੀ, ਮਿੰਨਤਾਂ ਕਰਦੀ, ਖੈਰਾਤਾਂ ਮੰਗਦੀ। ਬੱਚਿਆਂ ਨੂੰ ਉਸਨੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਪੜ੍ਹਾਇਆ। ਜੀਨਤ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਆਪ ਪੜ੍ਹਦੀ ਸੀ। ਉਹ ਆਪ ਪੌਣੀਆਂ, ਚੌਡੀਆਂ, ਪਹਾੜੇ, ਅਕਬਰ, ਔਰੰਗਜ਼ੇਬ ਦੀਆਂ ਲੜਾਈਆਂ, ਅਰਬੀ ਫਾਰਸੀ ਦੀਆਂ ਗਰਾ ਗਰਦਾਨਾਂ ਸਭ ਜੀਨਤ ਨੇ ਆਪ ਪੜ੍ਹਨਾ ਅਤੇ ਆਪਣੇ ਬੱਚਿਆਂ ਨੂੰ ਪੜ੍ਹਾਉਣਾ। ਫਿਰ ਜੀਨਤ ਦਾ ਘਰ ਵਾਲਾ ਗੁਜ਼ਰ ਗਿਆ। ਚਾਰ ਦਿਨ ਬੁਖਾਰ ਚੜ੍ਹਿਆ ਅਤੇ ਉਹ ਖਤਮ ਹੋ ਗਿਆ। ਮਾਮੂਲੀ ਜਿਹੇ ਬੁਖਾਰ ਦੇ ਨਾਲ ਇੱਕ ਵਾਰ ਪਲੰਘ 'ਤੇ ਪਿਆ ਅਤੇ ਮੁੜ ਕੇ ਉੱਠ ਨਾ ਸਕਿਆ। ਉਸ ਦੀ ਇਸ ਬੇਵਕਤੀ ਮੌਤ ਤੋਂ ਸਾਰੇ ਬੜੇ ਦੁਖੀ ਹੋਏ, ਪਰ ਜੀਨਤ ਦੀ ਅੱਖ ਦੇ ਵਿੱਚ ਇੱਕ ਵੀ ਹੰਝੂ ਨਾ ਆਇਆ। ਉਹਦਾ ਖਾਵੰਦ ਡੰਡਾ ਠੰਡਾ ਪਿਆ ਸੀ, ਸ਼ਾਂਤ ਸੀ, ਉਹ ਅਡੋਲ ਸੀ, ਉਹਨੇ ਕੁਛ ਵੀ ਇੱਕ ਹੰਝੂ ਵੀ ਉਹਦੀ ਅੱਖ 'ਚੋਂ ਨਾ ਆਇਆ। ਲੋਕੀ ਸਾਰੇ ਹੈਰਾਨ ਹੋ ਕੇ ਜੀਨਤ ਦੇ ਮੂੰਹ ਵੱਲ ਦੇਖ ਰਹੇ ਸੀ। ਉਹਦੇ ਖਾਵੰਦ ਨੂੰ ਦਫਨਾ ਦਿੱਤਾ ਗਿਆ, ਪਰ ਉਸਨੇ ਨਾ ਤਾਂ ਰੋਈ ਅਤੇ ਨਾ ਉਹਦੀਆਂ ਪਲਕਾਂ ਗਿੱਲੀਆਂ ਹੋਈਆਂ। ਉਹਦੇ ਬੱਚਿਆਂ ਨੂੰ ਗਲ ਲਾ ਲੈਂਦੇ ਲੋਕ ਹੈਰਾਨ ਹੁੰਦੇ, ਪਰ ਜੀਨਤ ਨੇ ਇੱਕ ਵੀ ਹੰਝੂ ਨਾ ਸਿੱਟਿਆ। ਅਖੀਰ ਨੂੰ ਜੀਨਤ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਪਣੇ ਪਿਓ ਦੀ ਹਵੇਲੀ ਵਾਪਸ ਆ ਗਈ।
ਇਹ ਆਪਣੀ ਇਕਲੌਤੀ ਧੀ ਲਈ ਹਵੇਲੀ ਦੇ ਦਰਵਾਜ਼ੇ ਹਮੇਸ਼ਾ ਲਈ ਖੁੱਲ੍ਹੇ ਸਨ। ਭਾਵੇਂ ਲੋਕੀ ਅਚੰਭਾ ਕਰਦੇ ਸੀ ਕਿ ਜੀਨਤ ਨੇ ਆਪਣੇ ਬੁੱਢੇ ਪਤੀ ਦੀ ਮੌਤ 'ਤੇ ਕੋਈ ਦੁੱਖ ਪ੍ਰਗਟ ਨਹੀਂ ਸੀ ਕੀਤਾ, ਪਰ ਜੀਨਤ ਆਪਣੇ ਬੱਚਿਆਂ ਦਾ ਚੰਗਾ ਚਾਹੁੰਦੀ ਸੀ। ਸੋ ਇਸ ਲਈ ਕਈ ਮਹੀਨੇ ਗੁਜ਼ਰ ਗਏ ਤੇ ਜੀਨਤ ਆਪਣੇ ਬੱਚਿਆਂ ਦੀ ਸਾਂਭ ਸੰਭਾਲ ਦੇ ਵਿੱਚ ਫਿਰ ਤੋਂ ਜੁਟ ਗਈ। ਇਸ ਤਰ੍ਹਾਂ ਕਾਫੀ ਸਮਾਂ ਬੀਤ ਗਿਆ। ਉਹ ਹੁਣ ਵੀ ਚੁੱਪਚਾਪ ਆਪਣਾ ਕੰਮ ਕਰਦੀ ਤੇ ਆਪਣੇ ਬੱਚਿਆਂ ਨੂੰ ਪਾਲਦੀ ਤੇ ਸਾਰੇ ਉਹਦੇ ਬੱਚਿਆਂ ਨੂੰ ਗਲ ਲਾ ਕੇ ਰੱਖਦੇ। ਇੱਕ ਦਿਨ ਜੀਨਤ ਦਾ ਭਰਾ ਉਸ ਦੇ ਨਾਲ ਬੈਠਾ ਗੱਲਬਾਤ ਕਰ ਰਿਹਾ ਸੀ ਤੇ ਜੀਨਤ ਵੀ ਚੁੱਪਚਾਪ ਬੈਠੀ ਸੀ ਤੇ ਜੀਨਤ ਤੇ ਜੀਨਤ ਦਾ ਭਰਾ ਦੋਨੋਂ ਇਕੱਲੇ ਸਨ। ਸੋ ਜੀਨਤ ਦੇ ਭਰਾ ਨੇ ਸੋਚਿਆ ਕਿ ਕਿਉਂ ਨਾ ਜੀਨਤ ਤੋਂ ਉਸ ਦੀ ਚੁੱਪੀ ਦਾ ਕਾਰਨ ਪੁੱਛਿਆ ਜਾਵੇ। ਸੋ ਜੀਨਤ ਦੇ ਭਰਾ ਨੇ ਜੀਨਤ ਨੂੰ ਪੁੱਛਿਆ ਕਿ ਆਪਾ, ਤੁਸੀਂ ਇੱਕ ਅੱਥਰੂ ਨਹੀਂ ਕੇਰਿਆ, ਤੁਹਾਡੇ ਸਿਰ ਦਾ ਮਾਲਕ ਤੁਹਾਡੇ ਸਿਰ ਤੋਂ ਉੱਠ ਗਿਆ, ਪਰ ਤੁਸੀਂ ਇੱਕ ਵੀ ਹੰਝੂ ਕਿਉਂ ਨਹੀਂ ਬਹਾਇਆ? ਤਾਂ ਜੀਨਤ ਆਪਾ ਤੜਫ ਕੇ ਬੋਲੀ, ਕਿਸ ਦੇ ਸਿਰ ਦਾ ਮਾਲਕ, ਕਿਸ ਦੇ ਸਿਰ ਦਾ ਮਾਲਕ? ਮੇਰਾ ਕੋਈ ਖਾਵੰਦ ਨਹੀਂ। ਮੈਂ ਤੇ ਇੱਕ ਦਿਨ ਵੀ ਉਸ ਨੂੰ ਕਦੇ ਆਪਣਾ ਖਾਵੰਦ ਨਹੀਂ ਸਮਝਿਆ। ਮੈਂ ਤੇ ਇੱਕ ਪਲ ਲਈ ਵੀ ਕਦੀ ਉਸ ਦੀ ਤਰੀਮਤ ਨਹੀਂ ਬਣੀ। ਹਾਂ, ਕੋਈ ਪਿਓ ਹੋ ਸਕਦਾ ਹੈ ਕਿਸੇ ਦੇ ਬੱਚਿਆਂ ਦਾ, ਪਰ ਕਿਸੇ ਦੇ ਦਿਲ ਦੇ ਤਖਤ ਹਜ਼ਾਰੇ ਦਾ ਕੋਈ ਰਾਂਝਾ ਨਹੀਂ ਬਣ ਸਕਦਾ। ਕਿਸੇ ਦੀ ਮਰਜ਼ੀ ਤੋਂ ਬਿਨਾਂ ਕੋਈ ਕਿਸੇ ਦਾ ਘਰ ਵਾਲਾ ਹੋ ਸਕਦਾ ਹੈ, ਪਰ ਦਿਲ ਵਾਲਾ ਨਹੀਂ ਹੋ ਸਕਦਾ। ਜੀਨਤ ਦਾ ਬੰਦ ਬੰਦ ਫਰਿਆਦ ਕਰ ਰਿਹਾ ਸੀ ਤੇ ਉਹ ਫੁੱਟ-ਫੁੱਟ ਰੋਣ ਲੱਗੀ। ਵਰ੍ਹਾ ਦੋ ਵਰ੍ਹੇ ਜੀਨਤ ਫਿਰ ਆਪਣੇ ਪਿੰਡ ਦੀ ਜਿਵੇਂ ਜਿੰਦ ਜਾਨ ਬਣ ਗਈ। ਹੱਸਦੀ ਰਹਿੰਦੀ, ਲੋਕਾਂ ਨੂੰ ਹਸਾਉਂਦੀ ਰਹਿੰਦੀ, ਕੰਮ ਕਰਦੀ ਰਹਿੰਦੀ, ਲੋਕਾਂ ਦੇ ਕੰਮ ਆਉਂਦੀ ਰਹਿੰਦੀ। ਉਹਦੇ ਮੂੰਹ ਤੋਂ ਗੁੰਮ ਹੋਈ ਲਾਲੀ ਫਿਰ ਵਾਪਸ ਉਹਦੇ ਗੱਲ੍ਹਾਂ 'ਤੇ ਆ ਗਈ। ਉਹਦਾ ਸਰ੍ਹੋਂ ਵਰਗਾ ਉੱਚਾ ਕੱਦ, ਉਹਦੇ ਗੱਜ-ਗੱਜ ਲੰਬੇ ਵਾਲ, ਇਸ ਧਰਤੀ ਦੀ ਚੀਜ਼ ਥੋੜ੍ਹੀ ਲੱਗਦੀ ਸੀ ਜੀਨਤ। ਉਹ ਤਾਂ ਇੱਦਾਂ ਲੱਗਦੀ ਸੀ ਜਿਵੇਂ ਕੋਈ ਆਸਮਾਨੋਂ ਉਤਰੀ ਪਰੀ ਹੋਵੇ। ਹਰ ਵਿਹੜੇ ਵਿੱਚ ਫਿਰ ਤੋਂ ਉਹਦੀ ਉਡੀਕ ਹੋਣ ਲੱਗੀ, ਹਰ ਆਂਗਨ ਵਿੱਚ ਉਹਦੀ ਆਉਣ ਦੀ ਆਸ ਲੱਗੀ ਰਹਿੰਦੀ। ਸੋ ਪਿਆਰੇ ਬੱਚਿਓ, ਇਹ ਸੀ ਜੀਨਤ ਆਪਾ ਦੀ ਕਹਾਣੀ, ਜਿਹਦੇ ਵਿੱਚ ਇੱਕ ਇਮੋਸ਼ਨਲ ਕਹਿ ਲਓ ਕਿ ਚੀਜ਼ ਨੂੰ ਬਹੁਤ ਵਧੀਆ ਤਰੀਕੇ ਨਾਲ ਇੱਕ ਔਰਤ ਦੇ ਇਮੋਸ਼ਨਸ ਨੂੰ ਪੇਸ਼ ਕੀਤਾ ਗਿਆ ਹੈ। ਪੁਰਾਣੇ ਜ਼ਮਾਨਿਆਂ ਦੇ ਵਿੱਚ।